ਕੋਈ ਇਦਾਂ ਦੀ ਗੱਲ ਹੋਵੇ ਕਿ ਘਰੋਂ ਜਿਹੜੇ ਰੋਂਦੇ ਆਏ ਹੋਣ, ਲੇਕਿਨ ਇੱਥੋਂ ਜਿਹੜੇ ਹੱਸਦੇ ਗਏ ਹੋਣ?
ਮਹਾਰਾਜ ਨੇ ਆਪੇ ਹੀ ਝੋਲੀਆਂ ਦੇਖੋ ਭਰਨ ਵਾਲੇ ਨੇ। ਮਹਾਰਾਜ ਨੇ ਬਹੁਤ ਮਾਣ ਤੇ ਇੱਜ਼ਤ ਸਨਮਾਨ ਬਖਸ਼ਿਆ ਹੈ। ਬਸ ਬਾਬਾ ਜੀ ਦੀ ਮਿਹਰ ਹੈ, ਬਸ ਬਾਕੀ ਤਾਂ।
ਮੇਰੇ ਬੇਟੇ ਦਾ ਬਾਹਰ ਦਾ ਨਾ ਵੀਜ਼ਾ ਨਹੀਂ ਸੀ ਆਉਂਦਾ। ਤੇ ਮੈਂ ਪੰਜ ਚੁਪਹਿਰੇ ਸਾਹਿਬ ਸੁੱਖੇ, ਚੌਥੀ ਵਾਰੀ ਮੈਂ ਇੰਨਾ ਰੋਈ ਇੱਥੇ, ਬਹੁਤ ਰੋਈ। ਪੰਜਵੀਂ ਵਾਰ ਤੋਂ ਪਹਿਲਾਂ ਮੇਰੇ ਬੇਟੇ ਦਾ ਵੀਜ਼ਾ ਆ ਗਿਆ।
ਕੀ ਬਾਤ ਹੈ!
ਬਹੁਤ ਮਨ ਨੂੰ ਚੰਗਾ ਲੱਗਦਾ ਜੀ, ਇੱਥੇ ਆ ਕੇ ਸਕੂਨ ਮਿਲਦਾ ਹੈ। ਮਨੋਕਾਮਨਾ ਪੂਰੀਆਂ ਹੁੰਦੀਆਂ ਸਭ ਦੀਆਂ, ਆ ਮਨ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ, ਤਾਂ ਹੀ ਇੱਥੇ ਆਉਂਦੇ ਜੀ, ਸਭ ਦੁਨੀਆ ਆਉਂਦੀ ਹੈ।
ਵੈਸੇ ਬਹੁਤ ਅੱਛਾ ਲੱਗ ਰਿਹਾ, ਵੈਸੇ ਆਨੰਦ ਆਉਂਦਾ, ਮਨ ਟਿਕ ਜਾਂਦਾ ਪੂਰਾ ਇੱਥੇ।
ਆ ਕੇ ਇੱਥੇ ਨਾ ਸ਼ਾਂਤੀ ਮਿਲ ਜਾਂਦੀ ਹੈ, ਜਿਵੇਂ ਨਾ ਇੱਕ ਵਾਰੀ ਬਾਬਾ ਜੀ ਦੇ ਕੋਲ ਬਹਿ ਕੇ ਨਾ ਬਹੁਤ ਹੀ ਜ਼ਿਆਦਾ ਆਨੰਦ ਆਉਂਦਾ ਬਾਬਾ ਜੀ ਦੀ ਇੱਥੇ।
ਕੋਈ ਇਦਾਂ ਦੀ ਕੋਈ ਮਨੋਕਾਮਨਾ ਹੋਵੇ, ਇੱਥੇ ਆ ਕੇ ਮੁਰਾਦ ਮੰਗੀ ਹੋਵੇ ਤੇ ਉਹ ਦੂਜੇ ਦਿਨ ਹੀ ਪੂਰੀ ਹੋ ਗਈ ਹੋਵੇ?
ਕਿੰਨੀ ਵਾਰੀ ਹੋਇਆ, ਕਿੰਨੀ ਵਾਰੀ ਹੋਇਆ, ਤਿੰਨ ਚਾਰ ਵਾਰੀ ਹੋ ਚੁੱਕਾ ਹੈ ਇਦਾਂ। ਤਾਂ ਹੀ ਹਰ ਵਾਰੀ ਇਸ ਦਰ ਤੇ ਆਈਦਾ, ਪਤਾ ਹੁੰਦਾ ਜੇ ਗਏ ਆ ਤਾਂ ਅਗਲੇ ਦਿਨ ਪੂਰੀ ਹੋ ਜਾਣੀ ਹੈ ਮੁਰਾਦ।
ਮਨ ਨੂੰ ਸ਼ਾਂਤੀ ਮਿਲਦੀ ਹੈ ਬਹੁਤ। ਘਰ ਦੇ ਨਾਲ ਦੁੱਖਾਂ ਨਾਲੋਂ ਨਾ ਇੱਥੇ ਠੀਕ ਆ। ਇਹ ਰੱਬ ਦਾ ਘਰ ਵਧੀਆ, ਰੱਬੇ ਹੀ ਜਨਮ ਦਿੰਦਾ, ਰੱਬੇ ਲੈ ਕੇ ਜਾਂਦਾ। ਇਹੀ ਤੰਦਰੁਸਤੀ, ਕੋਈ ਪੈਸਾ ਨਹੀਂ ਨਾਲ ਜਾਣਾ।
ਤੇ ਅੱਜ ਇੱਥੇ ਆਏ ਹੋ, ਕਿੰਨਾ ਕੁ ਆਨੰਦ ਆ ਰਿਹਾ ਹੈ?
ਬਹੁਤ ਜ਼ਿਆਦਾ। ਹੁਣ ਤੇ ਮੈਂ ਬੁੱਧਵਾਰ ਦੇ ਬੁੱਧਵਾਰ ਹੀ ਬਾਬਾ ਜੀ ਲੈ ਆਉਣ ਤੇ ਮੈਂ ਆ ਹੀ ਜਾਇਆ ਕਰਾਂਗੀ। ਵਾਹਿਗੁਰੂ ਜੀ।
ਹਾਂਜੀ, ਅਸੀਂ 6-7 ਮਹੀਨੇ ਤੋਂ ਆ ਰਹੇ ਇੱਥੇ।
ਰੈਗੂਲਰ ਆਉਂਦੇ ਹੋ?
ਹਾਂਜੀ, ਗੁਰੂ ਹਾਂਜੀ, ਬਾਬਾ ਜੀ ਬੁਲਾਉਂਦੇ ਆ।
ਹਰ ਬੁੱਧਵਾਰ? ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ?
ਬਹੁਤ ਬਹੁਤ ਆਨੰਦ ਆਉਂਦਾ, ਬਹੁਤ। ਜੋ ਵੀ ਆਪਾਂ ਪਰਮਾਤਮਾ ਅੱਗੇ ਸੱਚੇ ਮਨ ਨਾਲ ਮੰਗਦੇ ਹੋ, ਉਹ ਗੁਰੂ ਜੀ ਆਪਾਂ ਨੂੰ ਦਿੰਦੇ। ਜੇ ਆਪਾਂ ਨੂੰ ਦੁੱਖ ਵੀ ਹੁੰਦਾ ਨਾ, ਸਿਮਰਨ ਕਰਕੇ ਉਹ ਦੁੱਖ ਦਾ ਜਿਹੜਾ ਆਪਣਾ ਹੁੰਦਾ ਨਾ ਅਹਿਸਾਸ, ਬਹੁਤ ਘੱਟ ਹੋ ਜਾਂਦਾ ਹੈ। ਹਾਂਜੀ, ਬਹੁਤ। ਜੋ ਵੀ ਪਰਮਾਤਮਾ ਕੋਲ ਮੈਂ ਮੰਗਿਆ, ਗੁਰੂ ਨੇ ਮੈਨੂੰ ਉਹੀ ਦਿੱਤਾ ਹੈ। ਮੈਂ ਕਦੇ ਵੀ ਐਦਾਂ ਨਹੀਂ ਹੋਇਆ ਕਿ ਮੈਂ ਗੁਰੂ ਅੱਗੇ ਅਰਦਾਸ ਕੀਤੀ ਹੋਵੇ ਤੇ ਮੇਰੀ ਅਰਦਾਸ ਪੂਰੀ ਨਹੀਂ ਹੋਵੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਫੇਰ ਇੱਕ ਵਾਰ ਤੁਹਾਨੂੰ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਵਿਖੇ ਲੈ ਕੇ ਪਹੁੰਚੇ ਹਾਂ, ਜਿੱਥੇ ਕਿ ਆਪਾਂ ਸਾਰੀਆਂ ਸੰਗਤਾਂ ਨਾਲ ਗੱਲ ਕਰਾਂਗੇ। ਚੁਪਹਿਰਾ ਸਾਹਿਬ ਵਿੱਚ ਅੱਜ ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ, ਸਾਰੇ ਨਾਲ ਗੱਲ ਕਰਦੇ ਹਾਂ ਤੇ ਤੁਹਾਨੂੰ ਵੀ ਜਿਹੜੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਿਹੜੇ ਦਰਸ਼ਨ ਕਰਵਾਉਂਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਕੱਠ ਇੱਥੇ ਮੌਜੂਦ ਆ, ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਹੋਏ ਆ। ਜੇ ਆਪਾਂ ਗੱਲ ਕਰੀਏ ਚੁਪਹਿਰਾ ਸਾਹਿਬ ਦੀ, ਤੁਹਾਨੂੰ ਦੱਸ ਦੇ ਕਿ ਚੁਪਹਿਰਾ ਸਾਹਿਬ ਦੇ ਵਿੱਚ ਲੋਕ ਜਿਹੜੇ ਨੇ ਨਤਮਸਤਕ ਹੁੰਦੇ ਨੇ, ਦੂਰੋਂ ਦੂਰੋਂ ਲੋਕ ਇੱਥੇ ਪਹੁੰਚਦੇ ਨੇ, ਆਪਣੀਆਂ ਮੁਰਾਦਾਂ ਲੈ ਕੇ ਇੱਥੇ ਲੋਕ ਪਹੁੰਚਦੇ ਨੇ। ਸੋ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਈ ਚਾਹ ਮੀਰੇ, ਸਤਿ ਸ਼੍ਰੀ ਅਕਾਲ।
ਤੁਸੀਂ ਪਹਿਲਾਂ ਇਹ ਦੱਸੋ, ਅੱਜ ਆਏ ਹੋ ਜਾਂ ਹਰ ਵਾਰ ਬੁੱਧਵਾਰ ਆਉਂਦੇ ਹੋ?
ਹਰ ਵਾਰੀ ਆਉਂਦੇ ਹਾਂ।
ਹਰ ਵਾਰੀ ਆਉਂਦੇ ਹੋ। ਇੱਥੇ ਆ ਕੇ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕੋਈ ਇਦਾਂ ਦੀ ਗੱਲ ਹੋਵੇ ਕਿ ਘਰੋਂ ਜਿਹੜੇ ਰੋਂਦੇ ਆਏ ਹੋਣ, ਲੇਕਿਨ ਇੱਥੋਂ ਜਿਹੜੇ ਹੱਸਦੇ ਗਏ ਹੋਣ?
ਮਹਾਰਾਜ ਨੇ ਆਪੇ ਹੀ ਝੋਲੀਆਂ ਦੇਖੋ ਭਰਨ ਵਾਲੇ ਨੇ। ਮਹਾਰਾਜ ਨੇ ਬਹੁਤ ਮਾਣ ਤੇ ਇੱਜ਼ਤ ਸਨਮਾਨ ਬਖਸ਼ਿਆ ਹੈ। ਬਸ ਬਾਬਾ ਜੀ ਦੀ ਮਿਹਰ ਹੈ, ਬਸ ਬਾਕੀ ਤਾਂ।
ਇੱਥੇ ਆ ਕੇ ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ਝੋਲੀਆਂ ਭਰਨ ਵਾਲਾ ਬਣਾ ਦਿੰਦਾ ਹੈ।
ਬਿਲਕੁਲ। ਇੱਥੇ ਕਿੰਨੇ ਟਾਈਮ ਹੋ ਗਿਆ ਤੁਹਾਨੂੰ ਆਉਂਦੇ ਹੋਏ?
ਕਾਫੀ ਟਾਈਮ ਹੋ ਗਿਆ।
ਕਾਫੀ ਟਾਈਮ। ਇਕੱਲੇ ਆਉਂਦੇ ਹੋ ਜਾਂ ਫੈਮਿਲੀ ਨਾਲ?
ਇਕੱਲੇ ਹੀ।
ਇਕੱਲੇ ਹੀ ਆਉਂਦੇ ਹੋ। ਕਿੱਧਰੋਂ ਆਉਂਦੇ ਹੋ?
CMC road.
CMC road. ਕੀ ਬਾਤ ਹੈ। ਪਹਿਲੇ ਤਾਂ ਇਹ ਦੱਸੋ ਕਿ ਕਿੰਨੇ ਟਾਈਮ ਤੋਂ ਤੁਸੀਂ ਇਸ ਬਾਬਾ ਦੀਪ ਸਿੰਘ ਗੁਰਦੁਆਰੇ ਵਿੱਚ ਆ ਰਹੇ ਹੋ?
ਜੁੜੇ ਤਾਂ ਅਸੀਂ ਬਹੁਤ ਚਿਰ ਦੇ ਆ। ਅੱਜ ਅਸੀਂ ਪਹਿਲੀ ਵਾਰੀ ਚੁਪਹਿਰਾ ਸਾਹਿਬ ਕੀਤਾ ਵਾ, ਆਉਂਦੇ ਅਸੀਂ ਮੱਥਾ ਟੇਕਣ ਵਾ।
ਅੱਛਾ।
ਬਹੁਤ ਚਿਰ।
ਪਹਿਲੀ ਵਾਰੀ ਮੱਥਾ ਟੇਕਣ ਆਏ ਹੋ?
ਨਹੀਂ, ਮੱਥਾ ਤਾਂ ਅਸੀਂ ਬਹੁਤ ਵਾਰੀ ਟੇਕਿਆ ਵਾ, ਪਰ ਚੁਪਹਿਰਾ ਸਾਹਿਬ ਅੱਜ ਪਹਿਲੀ ਵਾਰੀ ਕੱਟਿਆ।
ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ।
ਲੱਗਦਾ ਕਿ ਹੁਣ ਹਰ ਰੋਜ਼ ਚੁਪਹਿਰਾ ਸਾਹਿਬ ਦੇ ਵਿੱਚ ਆਉਂਗੇ?
ਹਾਂਜੀ।
ਲੱਗ ਰਿਹਾ?
ਹਾਂਜੀ, ਹੈ ਤਾਂ ਅਸੀਂ ਜਗਰਾਉਂ ਤੋਂ ਆ।
ਹਾਂ, ਜਗਰਾਉਂ ਤੋਂ ਸਪੈਸ਼ਲ ਆਏ ਹੋ?
ਹਾਂਜੀ।
ਕਿਆ ਬਾਤ।
ਆ ਮੇਰੀ ਪੇਕੇ ਭਰਜਾਈ ਆ ਮੇਰੀ।
ਅੱਛਾ।
ਅਸੀਂ ਇਹਨਾਂ ਨਾਲ ਇੱਥੇ ਆਏ ਸੀਗੇ ਅੱਜ ਸਪੈਸ਼ਲ, ਯਾਨੀ ਕਿ ਪਰਮਾਤਮਾ ਸ਼ੁਕਰਾਨਾ ਕਰਦੇ ਹਾਂ ਅਸੀਂ ਵੀ ਸਾਨੂੰ ਫਿਰ ਵੀ ਅਸੀਂ ਬੁੱਧਵਾਰ ਤੋਂ ਜਗਰਾਉਂ ਤੋਂ ਆਈਏ ਅਸੀਂ।
ਕੀ ਬਾਤ ਹੈ। ਤੁਸੀਂ ਵੀ ਜਗਰਾਉਂ ਤੋਂ ਆਏ ਹੋ?
ਨਾ, ਅਸੀਂ ਰਣੀਆਂ ਪਿੰਡ ਤੋਂ ਆਏ।
ਰਣੀਆਂ ਪਿੰਡ ਤੋਂ।
ਹਾਂਜੀ।
ਕਿੰਨੇ ਕ ਇੱਥੇ ਆ ਕੇ ਕਿੰਨੇ ਕ ਮਨ ਨੂੰ ਜਿਹੜਾ ਸਕੂਨ?
ਬਹੁਤ ਸਕੂਨ ਮਿਲਦਾ।
ਬਹੁਤ ਸਕੂਨ। ਸਵੇਰੇ ਕਿੰਨੇ ਵਜੇ ਆਏ ਹੋ?
ਸਵੇਰੇ 10 ਵਜੇ ਆ ਗਏ ਸੀ।
ਤੇ ਇੱਥੇ ਆ ਕੇ ਕੋਈ ਇਦਾਂ ਦੀ ਮਨੋਕਾਮਨਾ ਹੋਵੇ, ਮੁਰਾਦ ਹੋਵੇ ਕਿ ਇੱਥੇ ਆ ਕੇ ਸੱਚੇ ਪਾਤਸ਼ਾਹ ਜੀ ਦੇ ਕੋਲ ਹਾਜ਼ਰੀ ਲਾਈਏ ਤੇ ਪੂਰੀ ਹੋ ਗਈ?
ਹਾਂਜੀ, ਪੂਰੀ ਹੋਈ ਹੈ ਜੀ। ਹਾਂਜੀ।
ਮੈਮ, ਤੁਸੀਂ ਕਿੰਨੇ ਟਾਈਮ ਤੋਂ ਆ ਰਹੇ ਹੋ?
ਮੈਂ ਤਾਂ ਜੀ ਪਹਿਲਾਂ ਦੁੱਗਰੀ ਰਹਿੰਦੀ ਸੀ, ਮੈਂ ਬਹੁਤ ਟਾਈਮ ਤੋਂ ਆ ਰਹੀ ਹਾਂ। ਮੇਰੀਆਂ ਇੱਥੇ ਬਹੁਤ ਅਰਦਾਸਾਂ ਪੂਰੀਆਂ ਹੋਈਆਂ।
ਕੋਈ ਇਦਾਂ ਦੀ ਇੱਕ ਅਰਦਾਸ ਦੱਸੋਗੇ ਜੋ ਕਿ ਤੁਹਾਡੀ ਪੂਰੀ ਹੋਈ ਹੋਵੇ?
ਹਾਂਜੀ, ਬਹੁਤ ਹੋਈਆਂ ਨੇ।
ਤੁਸੀਂ ਸਾਡੇ
ਮੇਰੇ ਬੇਟੇ ਦਾ ਬਾਹਰ ਦਾ ਨਾ ਵੀਜ਼ਾ ਨਹੀਂ ਸੀ ਆਉਂਦਾ। ਤੇ ਮੈਂ ਪੰਜ ਚੁਪਹਿਰੇ ਸਾਹਿਬ ਸੁੱਖੇ, ਚੌਥੀ ਵਾਰੀ ਮੈਂ ਇੰਨਾ ਰੋਈ ਇੱਥੇ, ਬਹੁਤ ਰੋਈ। ਪੰਜਵੀਂ ਵਾਰ ਤੋਂ ਪਹਿਲਾਂ ਮੇਰੇ ਬੇਟੇ ਦਾ ਵੀਜ਼ਾ ਆ ਗਿਆ।
ਕੀ ਬਾਤ ਹੈ। ਫਿਰ ਲੱਗ ਰਿਹਾ ਕਿ ਇੱਥੇ ਜਾਣੀ ਕਿ ਹਰ ਇੱਕ ਬੁੱਧਵਾਰ, ਇਹ ਤਾਂ ਹੁਣ ਪਹਿਲੀ ਵਾਰੀ ਆਈ ਆ, ਤੁਸੀਂ ਮਤਲਬ ਆਇਆ ਕਰੋ?
ਹਾਂਜੀ।
ਤੁਸੀਂ ਹਰ ਵਾਰੀ ਆਉਂਦੇ ਹੋ?
ਹਾਂਜੀ, ਨਹੀਂ, ਪਹਿਲਾਂ ਹੁੰਦੀ ਸੀਗੀ, ਹੁਣ ਜਾਂਦੀ ਨਵੇਂ ਸਿਰੋਂ ਸ਼ੁਰੂ ਕੀਤਾ ਵਾ। ਜਾਨੀ ਮੇਰੀਆਂ ਬਹੁਤ ਅਰਦਾਸਾਂ ਪੂਰੀਆਂ ਹੋਈਆਂ ਇੱਥੇ।
ਸਵੇਰੇ ਕਿੰਨੇ ਵਜੇ ਆਉਂਦੇ ਤੇ ਸ਼ਾਮੀ ਕਿੰਨੇ ਵਜੇ?
10 ਵਜੇ ਆ ਗਏ ਸੀਗੇ ਤੇ ਹੁਣ ਸ਼ਾਮ ਤੋਂ ਅਰਦਾਸ ਤੋਂ ਬਾਅਦ ਜਾਵਾਂਗੇ।
ਕੀ ਬਾਤ। ਸੋ ਹੋਰ ਵੀ ਆਪਾਂ ਗੱਲ ਕਰਾਉਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਪਹੁੰਚੇ ਹੋ, ਪਹਿਲਾਂ ਤਾਂ ਇਹ ਦੱਸੋ ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ਇੱਥੇ ਜੀ ਅਸੀਂ 3-4 ਹਫ਼ਤੇ ਤੋਂ ਆ ਰਹੇ ਹਾਂ।
3-4 ਹਫ਼ਤੇ ਤੋਂ ਆ ਰਹੇ ਹੋ। ਕਿੰਨਾ ਕੁ ਲੱਗਦਾ ਮਨ ਨੂੰ ਸਕੂਨ ਮਿਲਦਾ ਇੱਥੇ?
ਬਹੁਤ ਸਕੂਨ ਮਿਲਦਾ ਜੀ ਮਨ ਨੂੰ ਇੱਥੇ।
ਅੱਛਾ, ਕਿੱਦਾਂ ਮਤਲਬ ਕਿ ਹੋਇਆ ਸੀ ਕਿ ਚੁਪਹਿਰੇ ਸਾਹਿਬ ਦੇ ਵਿੱਚ ਜਾਈਏ, ਨਤਮਸਤਕ ਹੋਈਏ?
ਬਹੁਤ ਮਨ ਨੂੰ ਚੰਗਾ ਲੱਗਦਾ ਜੀ, ਇੱਥੇ ਆ ਕੇ ਸਕੂਨ ਮਿਲਦਾ ਹੈ। ਮਨੋਕਾਮਨਾ ਪੂਰੀਆਂ ਹੁੰਦੀਆਂ ਸਭ ਦੀਆਂ, ਆ ਮਨ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ, ਤਾਂ ਹੀ ਇੱਥੇ ਆਉਂਦੇ ਜੀ, ਸਭ ਦੁਨੀਆ ਆਉਂਦੀ ਹੈ।
ਤੇ ਹੁਣ ਲੱਗਦਾ ਕਿ ਹੁਣ ਰੋਜ਼-ਰੋਜ਼ ਆਇਆ ਕਰੋਗੇ?
ਹਾਂਜੀ, ਬਿਲਕੁਲ, ਹਾਂਜੀ, ਰੋਜ਼ ਰੋਜ਼ ਆਈਏ ਜੀ ਇੱਥੇ, ਚੁਪਹਿਰਾ ਸਾਹਿਬ ਤੇ ਵੀ ਆਈਏ, ਰੋਜ਼ ਵੀ ਆਈਏ।
ਕੋਈ ਇਦਾਂ ਦੀ ਮਨੋਕਾਮਨਾ ਜੋ ਕਿ ਇੱਥੇ ਮੰਗੀ, ਸੁੱਖ ਮੰਗੀ ਹੋਵੇ ਤੇ ਉਹ ਪੂਰੀ ਹੋ ਗਈ?
ਸਭ ਕੁਝ ਪੂਰਾ ਹੋਇਆ ਜੀ, ਜੋ ਪ੍ਰਮਾਤਮਾ ਨੇ ਦਿੱਤਾ ਸਭ ਕੁਝ ਦਿੱਤਾ, ਹਰ ਚੀਜ਼ ਹੈ ਜੀ, ਸਭ ਕੁਝ ਦਿੱਤਾ ਪ੍ਰਮਾਤਮਾ ਨੇ।
ਅੱਜ ਇੱਥੇ ਆਏ ਹੋ, ਪਹਿਲਾਂ ਤਾਂ ਇਹ ਦੱਸੋ ਕਿੰਨੇ ਟਾਈਮ ਤੋਂ ਆ ਰਹੇ ਹੋ?
ਮੈਨੂੰ ਮਹੀਨਾ ਡੇਢ ਹੋ ਗਿਆ।
1.5 ਮਹੀਨਾ ਹੋ ਗਿਆ।
ਹਾਂਜੀ।
ਹਰ ਬੁੱਧਵਾਰ ਆਉਂਦੇ ਹੋ ਕਿ ਹਰ ਰੋਜ਼ ਆਉਂਦੇ ਹੋ?
ਹਰ ਬੁੱਧਵਾਰ ਹੀ ਆਈਦਾ ਜੀ।
ਹਰ ਬੁੱਧਵਾਰ ਹੀ ਆਉਂਦੇ।
ਜੀ।
ਕਿੰਨਾ ਮਜ਼ਾ ਆਉਂਦਾ ਇੱਥੇ ਆ ਕੇ, ਕਿੰਨਾ ਆਨੰਦ ਆਉਂਦਾ?
ਬਹੁਤ ਆਨੰਦ ਆਉਂਦਾ, ਸ਼ਾਂਤੀ ਮਿਲ ਜਾਂਦੀ ਹੈ ਇੱਕ ਵਾਰੀ ਸਾਰੇ ਜਿਵੇਂ ਜੰਜਲਾਂ ਤੋਂ, ਉਲਝਣਾਂ ਤੋਂ ਆਰਾਮ ਨਾਲ ਸ਼ਾਂਤੀ ਬੈਠੇ।
ਅੱਛਾ, ਕੋਈ ਇਦਾਂ ਦੀ ਗੱਲ ਹੋਵੇ ਕਿ ਇੱਥੇ ਆ ਕੇ ਤੁਸੀਂ ਸੁੱਖੀ ਹੋਵੇ ਤੇ ਉਹ ਜਿਹੜੀ ਤੁਹਾਡੀ ਮਨੋਕਾਮਨਾ ਪੂਰੀ ਹੋ ਗਈ ਹੋਵੇ?
ਨਹੀਂ, ਦੇਖੋ, ਇੱਦਾਂ ਤਾਂ ਮੈਂ ਕੁਝ ਨਹੀਂ ਕਹਿ ਸਕਦੀ, ਮਗਰ ਨਾ ਮੈਨੂੰ ਥੋੜੀ ਤਕਲੀਫ ਹੈਗੀ ਸੀਗੀ ਪਿੱਠ ਦੀ। ਉਹ ਫਿਰ ਮੈਂ ਕੀ ਕੀਤਾ, ਬਾਬਾ ਦੀਪ ਸਿੰਘ ਦੇ ਨਾ ਘਿਓ ਉਹ ਹੁਣ ਮੈਂ ਮਲਦੀ ਹਾਂ, ਉਹਦੇ ਨਾਲ ਮੈਨੂੰ ਥੋੜਾ ਜਿਹਾ ਫਰਕ ਲੱਗ ਰਿਹਾ।
ਜੀ।
ਹਾਂਜੀ, ਵੈਸੇ ਬਹੁਤ ਅੱਛਾ ਲੱਗ ਰਿਹਾ, ਵੈਸੇ ਆਨੰਦ ਆਉਂਦਾ, ਮਨ ਟਿਕ ਜਾਂਦਾ ਪੂਰਾ ਇੱਥੇ। ਹਾਂਜੀ।
ਸਵੇਰੇ ਕਿੰਨੇ ਵਜੇ ਆਏ ਸੀ?
11:30 ਹੋ ਗਏ ਸੀ, 11:30 ਵਜੇ ਆਏ ਸੀ।
ਤੇ ਕਿੰਨੇ ਵਜੇ ਜਾਓਗੇ?
ਸਮਾਪਤੀ ਕਰਕੇ।
ਕੀ ਬਾਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਪਹਿਲੀ ਵਾਰ ਆਏ ਹੋ?
ਨਹੀਂ, ਮੈਂ ਇੱਥੇ ਹਰ ਹਫਤੇ ਆਉਂਦੀ ਹਾਂ।
ਹਰ ਹਫਤੇ ਆਉਂਦੇ ਹੋ?
ਹਾਂਜੀ।
ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ?
ਆ ਕੇ ਇੱਥੇ ਨਾ ਸ਼ਾਂਤੀ ਮਿਲ ਜਾਂਦੀ ਹੈ, ਜਿਵੇਂ ਨਾ ਇੱਕ ਵਾਰੀ ਬਾਬਾ ਜੀ ਦੇ ਕੋਲ ਬਹਿ ਕੇ ਨਾ ਗੋਹ ਤੇ ਜੁਦਾ ਆਨੰਦ ਆਉਂਦਾ ਬਾਬਾ ਜੀ ਦੀ ਇੱਥੇ।
ਕੋਈ ਇਦਾਂ ਦੀ ਕੋਈ ਮਨੋਕਾਮਨਾ ਹੋਵੇ, ਇੱਥੇ ਆ ਕੇ ਮੁਰਾਦ ਮੰਗੀ ਹੋਵੇ ਤੇ ਉਹ ਦੂਜੇ ਦਿਨ ਹੀ ਪੂਰੀ ਹੋ ਗਈ ਹੋਵੇ?
ਕਿੰਨੀ ਵਾਰੀ ਹੋਇਆ।
ਹਾਂ।
ਕਿੰਨੀ ਵਾਰੀ ਹੋਇਆ, ਤਿੰਨ ਚਾਰ ਵਾਰੀ ਹੋ ਚੁੱਕਾ ਇੱਦਾਂ, ਤਾਂ ਹੀ ਹਰ ਵਾਰੀ ਇਸ ਦਰ ਤੇ ਆਈਦਾ, ਪਤਾ ਹੁੰਦਾ ਜੇ ਗਏ ਆ ਤਾਂ ਅਗਲੇ ਦਿਨ ਪੂਰੀ ਹੋ ਜਾਣੀ ਹੈ ਮੁਰਾਦ।
ਅੱਛਾ, ਕੋਈ ਦੱਸੋਗੇ, ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰੋਗੇ ਕੋਈ ਇਦਾਂ ਦੀ ਤੁਹਾਡੀ ਜਿਹੜੀ ਗੱਲ ਹੈ ਕਿ ਹਾਂ, ਇੱਕ ਇੱਥੇ ਮਨੋਕਾਮਨਾ ਮੰਗੀ ਤੇ ਪੂਰੀ ਹੋ ਗਈ ਹੈ?
ਗੱਲ ਪਤਾ ਕੀ, ਆਪਣੇ ਦਿਲ ਦੀ ਜੋ ਮੰਗੋ ਨਾ, ਮੈਂ ਆਪਣੇ ਬੱਚੇ ਵਾਸਤੇ ਮੰਗੀ ਸੀ ਮਨੋਕਾਮਨਾ ਕਿ ਮੇਰਾ ਬੱਚਾ ਸੁਧਰ ਜਾਵੇ, ਠੀਕ ਹੋਵੇ, ਤੇ ਮੈਂ ਇੱਥੇ ਬਾਬਾ ਜੀ ਦੇ ਕੋਲ ਅਰਦਾਸ ਕਰਕੇ ਗਈ ਹਾਂ ਤੇ ਅਗਲੇ ਦਿਨ 'ਚ ਹੀ ਮੈਨੂੰ ਫਰਕ ਪਤਾ ਚੱਲ ਗਿਆ ਕਿ ਮੁੰਡੇ 'ਚ ਫਰਕ ਆ ਗਿਆ। ਹਾਂਜੀ, ਫਿਰ ਬੰਦੇ ਦੀ ਨਾ ਸ਼ਰਧਾ ਹੋਰ ਵੱਧ ਜਾਂਦੀ ਹੈ ਬਾਬਾ ਦੀਪ ਸਿੰਘ ਜੀ ਤੇ। ਹਾਂਜੀ, ਇਹ ਗੱਲ ਹੈਗੀ ਬਸ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
Waheguru Ji Ka Khalsa, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿੰਨੇ ਟਾਈਮ ਤੋਂ ਆ ਰਹੇ ਹੋ?
ਮੈਂ ਕਾਫੀ ਟਾਈਮ ਤੋਂ ਆ ਰਿਹਾ। ਜੇ ਮੈਂ ਬਸੀਮਾ ਘਰਿਆ ਹੋਇਆ ਸੀ, ਮੈਨੂੰ ਬਾਬਾ ਦੀਪ ਸਿੰਘ ਨੇ ਬਚਾਇਆ।
ਅੱਛਾ।
ਹਾਂਜੀ।
ਕੀ ਹੋ ਗਿਆ ਸੀ ਤੁਹਾਨੂੰ?
ਮੇਰੇ ਬਹੁਤ ਵਾਰ, ਮੈਂ ਦੁੱਖ ਦੀ ਗੱਲ ਦੱਸ ਨਹੀਂ ਸਕਦਾ। ਇਹ ਮੇਰੇ ਬਾਬਾ ਦੀਪ ਸਿੰਘ ਨੂੰ ਪਤਾ ਵਾ ਮੈਂ ਕਿਸ ਚੀਜ਼ ਵਿੱਚ ਘਰਿਆ ਹੋਇਆ ਵਾਂ। ਉਹਨੇ ਮੈਨੂੰ ਜੋ ਰਸਤਾ ਦਿਖਾਇਆ ਵਾ, ਇਸ ਬਾਬੇ ਨੇ ਦਿਖਾਇਆ ਵਾ।
ਕਿੰਨੇ ਟਾਈਮ ਤੋਂ ਮਤਲਬ ਤੁਸੀਂ ਆ ਰਹੇ ਹੋ ਤੇ ਕਿੰਨੇ ਕਿ ਸ਼ਰਧਾ ਹੈ ਬਾਬਾ ਦੀਪ ਸਿੰਘ ਜੀ?
ਮੈਂ ਇਸ ਟਾਈਮ ਘੱਟੋ ਘੱਟ 2 ਸਾਲ ਤੋਂ ਮੈਂ ਆ ਰਿਹਾ ਵਾਂ। 1.5 ਸਾਲ ਪਹਿਲਾਂ ਮੇਰੇ ਨਾਲ ਬਹੁਤ ਘਟਨਾ ਹੋ ਗਈ ਸੀ। ਮੈਨੂੰ ਬਾਬਾ ਦੀਪ ਸਿੰਘ ਨੇ ਇੰਨੀ ਸ਼ਕਤੀ ਦਿੱਤੀ ਆ। ਮੈਂ ਆਪਣੇ ਬਾਬਾ ਜੀ ਦੇ ਮੂਹਰੇ ਇਹ ਅਰਦਾਸ ਕਰਦਾ, ਬਾਬਾ ਜੀ ਤੁਸੀਂ ਮੈਨੂੰ ਰੱਖਿਆ, ਨਹੀਂ ਤਾਂ ਮੇਰਾ ਕੋਈ ਦਾ ਕੁਛ ਕੰਮ ਹੋ ਜਾਣਾ।
ਕਿੱਧਰੋਂ ਆਏ ਹੋ?
ਮੈਂ ਸ਼ਿਮਲਾਪੁਰੀ ਤੋਂ ਆਇਆ।
ਸ਼ਿਮਲਾਪੁਰੀ ਤੋਂ ਆਏ ਹੋ। ਤੇ ਹਰ ਬੁੱਧਵਾਰ ਆਉਂਦੇ ਹੋ?
ਹਾਂਜੀ, ਹਰ ਬੁੱਧਵਾਰ।
ਕਿਆ ਬਾਤ।
ਮੇਰੀ ਸ਼ਰਧਾ ਹੈ ਬਾਬਾ, ਮੇਰੇ ਇਹ ਅਰਦਾਸ ਕਰਦਾ, ਸਾਰੇ ਮੇਰੇ ਇਹ ਅਰਦਾਸ ਕਰਦਾ ਵਾਂ, ਤੁਸੀਂ ਬਾਬਾ ਦੀਪ ਸਿੰਘ ਨੂੰ ਮੰਨੋ, ਤੁਸੀਂ ਕਿਰਪਾ ਕਰੋ।
ਘਰੇ ਬੈਠੇ ਜਿਹੜੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਕੁਝ ਮੈਸੇਜ ਦੇਣਾ ਚਾਹੋ?
ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵਾਂ, ਜਿਹੜੇ ਦਰਸ਼ਕ ਘਰੇ ਬੈਠੇ ਦੇਖ ਰਹੇ ਨੇ, ਉਹਨਾਂ ਨੂੰ ਇਹੀ ਕਹਿਣਾ ਜੇ ਤੁਸੀਂ ਨਹੀਂ ਆ ਸਕਦੇ, ਲਾਈਵ ਟੈਲੀਕਾਸਟ ਦੇਖ ਸਕਦੇ ਹੋ ਬਾਬਾ ਦੀਪ ਸਿੰਘ ਦਾ। ਮੈਂ ਹਰੇਕ ਨੂੰ ਇਹੀ ਗੱਲ ਬੇਨਤੀ ਕਰਦਾ, ਮੈਂ ਬਾਬਾ ਦੀਪ ਸਿੰਘ ਗੁਰਦੁਆਰੇ ਆਇਓ ਤੇ ਉਹਦੇ ਚਰਨਾਂ ਦੇ ਵਿੱਚ ਬੇਨਤੀ ਕਰੋ। Waheguru Ji Ka Khalsa, ਵਾਹਿਗੁਰੂ ਜੀ।
ਪਹਿਲਾਂ ਤਾਂ ਇਹ ਦੱਸੋ, ਬਾਬਾ ਦੀਪ ਸਿੰਘ ਜੀ ਨਾਲ ਕਿੰਨੇ ਟਾਈਮ ਤੋਂ ਜੁੜੇ ਹੋਏ ਹੋ?
ਮੈਨੂੰ ਕਾਫੀ ਸਾਲ ਹੋ ਗਿਆ ਜੀ, ਛੋਟਾ ਹੁੰਦਾ ਜੀ।
ਛੋਟੇ ਹੁੰਦੇ ਰੋਜ਼ ਆਉਂਦੇ ਹੋ?
ਹਾਂਜੀ।
ਰੋਜ਼ ਆਉਂਦੇ ਹੋ ਕਿ ਹਰ ਬੁੱਧਵਾਰ ਆਉਂਦੇ ਹੋ?
ਦੇਖੋ ਜੀ, ਬੁੱਧਵਾਰ ਨਹੀਂ ਪੱਕਾ, ਅੱਗੇ ਹਰ ਰੋਜ਼ ਆਈਦਾ।
ਅੱਛਾ।
ਕਿਸੇ ਟਾਈਮ ਇੱਕ ਟਾਈਮ ਤਾਂ ਲਾਜ਼ਮੀ ਆਣਾ, ਚਾਹੇ ਦੋ ਟਾਈਮ ਜਾਂ ਇੱਕ ਟਾਈਮ ਆਈਦਾ ਜ਼ਰੂਰ ਆ।
ਰੋਜ਼ ਦਾ ਆਉਂਦੇ ਹੋ।
ਹਾਂਜੀ।
ਇੱਥੇ ਆ ਕੇ ਮਨ ਨੂੰ ਕਿੰਨਾ ਕੁ ਆਨੰਦ ਆਉਂਦਾ ਹੈ?
ਮਨ ਨੂੰ ਸ਼ਾਂਤੀ ਮਿਲਦੀ ਹੈ ਬਹੁਤ, ਘਰ ਦੇ ਨਾਲ ਦੁੱਖਾਂ ਨਾਲੋਂ ਨਾ ਇੱਥੇ ਠੀਕ ਆ।
ਅੱਛਾ, ਕਿਹੜੇ ਘਰ ਨਾਲੋਂ ਇਹ ਮਤਲਬ ਵਧੀਆ ਲੱਗਦਾ, ਰੱਬ ਦਾ ਘਰ ਵਧੀਆ ਲੱਗਦਾ?
ਇਹ ਰੱਬ ਦਾ ਘਰ ਵਧੀਆ, ਰੱਬੇ ਹੀ ਜਨਮ ਦਿੰਦਾ, ਰੱਬੇ ਲੈ ਕੇ ਜਾਂਦਾ। ਇਹੀ ਤੰਦਰੁਸਤੀ, ਕੋਈ ਪੈਸਾ ਨਹੀਂ ਨਾਲ ਜਾਣਾ, ਸਾਰੇ ਰੱਬ ਨੂੰ ਭੁੱਲੇ ਹੋਏ ਆ। ਇਹੀ ਅੰਤ ਵੇਲੇ ਇਹੀ ਸਹਾਈ ਕੰਮ ਆਉਣਾ ਬੰਦਾ।
ਕੀ ਕੁਝ ਇਦਾਂ ਦਾ ਵਾਪਰਿਆ ਹੋਵੇ ਕਿ ਜਿੱਥੇ ਕਿ ਇੱਕ ਵਾਰ ਇੱਥੇ ਹਾਜ਼ਰੀ ਲਾਉਣ ਨਾਲ ਜਿਹੜੇ ਸਾਰੇ ਦੁੱਖ ਦਰਦ ਦੂਰ ਹੋ ਗਏ ਹੋਣ?
ਸਾਡੇ ਦੀ ਦੁੱਖ ਦੂਰ ਦਰਦ ਦੂਰ ਪਹਿਲਾਂ ਹੀ ਆ। ਆਪਾਂ ਆਨੰਦਪੁਰ ਸਾਹਿਬ ਸਾਰੇ ਸ਼ਹੀਦਾਂ ਸਿੰਘਾਂ ਨਾਲ, ਦੀਪ ਸਿੰਘ ਦਾ ਟਾਹਲਾ ਸਾਹਿਬ, ਹਰੇਕ ਜਗ੍ਹਾ ਜਾਂਦੇ ਆ, ਉਹਨਾਂ ਤੋਂ ਤੰਦਰੁਸਤੀ ਮੰਗਦੇ ਆ। ਸਾਡਾ ਕੋਈ ਨਹੀਂ ਉਹਨਾਂ ਤੋਂ ਬਗੈਰ, ਇਹਨਾਂ ਤੋਂ ਬਗੈਰ ਕੋਈ ਨਹੀਂ ਸਾਡਾ ਜੀ।
ਕਿਆ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਪਹਿਲੀ ਵਾਰ ਆਏ ਹੋ?
ਨਹੀਂ ਜੀ, ਬਹੁਤ ਵਾਰ ਆਏ ਹਾਂ।
ਬਹੁਤ ਵਾਰ ਆਏ ਹੋ। ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ?
ਬਹੁਤ ਆਨੰਦ ਆਉਂਦਾ।
ਅੱਛਾ, ਕੋਈ ਇਦਾਂ ਦੀ ਮਨੋਕਾਮਨਾ ਹੋਵੇ ਜੋ ਕਿ ਹਰ ਪਾਸੇ ਜ਼ੋਰ ਲਾ ਲਿਆ ਸੀ ਪਰ ਇੱਥੇ ਇੱਕ ਵਾਰੀ ਹਾਜ਼ਰੀ ਲਾਉਣ ਨਾਲ ਪੂਰੀ ਹੋ ਗਈ ਹੋਵੇ?
ਹੁੰਦੀਆਂ ਜੀ ਹਾਜ਼ਰੀਆਂ ਪੂਰੀਆਂ ਬਾਬਾ ਜੀ ਨੇ।
ਤੁਹਾਡੀ ਕਿਹੜੀ ਹੋਈ ਹੈ?
ਸਾਡੀ ਸਾਰੀ ਮਨਾਤਾ ਪੂਰੀ ਕਰਦੇ ਬਾਬਾ ਜੀ।
ਅੱਛਾ, ਜਿਹੜੇ ਕਿ ਦਰਸ਼ਕ ਘਰ ਬੈਠੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਹੋਣਾ ਚਾਹੀਦਾ।
ਮਜ਼ਾ ਆਉਂਦਾ ਇੱਥੇ ਆ ਕੇ?
ਬੜਾ ਆਨੰਦ ਆਉਂਦਾ।
ਅੱਛਾ, ਐ ਹੁੰਦਾ ਕਿ ਘਰੋਂ ਜਿਹੜੇ ਦੁੱਖ ਲੈ ਕੇ ਆਉਂਦੇ ਨੇ ਪਰ ਇੱਥੇ ਜਿਹੜੇ ਹੱਸਦੇ ਹੋਏ ਜਾਂਦੇ, ਸੁੱਖ ਦੀ ਪ੍ਰਾਪਤੀ ਲੈ ਕੇ ਜਾਂਦੇ ਨੇ।
ਖੁਸ਼ ਹੋ ਕੇ, ਖੁਸ਼ ਹੋ ਕੇ ਜਾਈਦਾ।
ਰੋਜ਼ ਆਉਂਦੇ ਹੋ ਕਿ ਹਫਤੇ?
ਅੱਜ ਮੈਂ ਗੁਰਦੁਆਰੇ ਪਹਿਲੀ ਵਾਰ ਦਰਸ਼ਨ ਕੀਤੇ, ਦਰਬਾਰ ਸਾਹਿਬ ਜਾਂਦੀ ਸੀ ਸ਼ਹੀਦਾਂ ਸਾਹਿਬ ਜੀ।
ਅੱਛਾ।
ਵਾਹਿਗੁਰੂ ਉੱਥੇ।
ਤੇ ਅੱਜ ਇੱਥੇ ਆਏ ਹੋ, ਕਿੰਨਾ ਕੁ ਆਨੰਦ ਆ ਰਿਹਾ ਹੈ?
ਬਹੁਤ ਜ਼ਿਆਦਾ। ਹੁਣ ਤੇ ਮੈਂ ਬੁੱਧਵਾਰ ਦੇ ਬੁੱਧਵਾਰ ਹੀ ਬਾਬਾ ਜੀ ਲੈ ਆਉਣ ਤੇ ਮੈਂ ਆ ਹੀ ਜਾਇਆ ਕਰਾਂਗੀ। ਵਾਹਿਗੁਰੂ ਜੀ।
ਅੱਛਾ, ਕਿੱਧਰੋਂ ਕਿੱਧਰੋਂ ਆਏ ਹੋ?
ਅਸੀਂ ਅੱਧੇ ਸੈਂਟਰ ਜੇਲ੍ਹ ਕੋਲੋਂ।
ਅੱਛਾ, ਤੇ ਇੱਥੇ ਆ ਕੇ ਕਿੰਨੇ ਕੁ ਮਨ ਨੂੰ ਅੱਜ ਖੁਸ਼ੀ ਮਿਲੀ ਹੈ?
ਮਨ ਨੂੰ ਖੁਸ਼ੀ ਆਉ ਮਿਲੀ ਵੀ ਘਰ ਦਾ ਚੇਤਾ ਹੀ ਭੁੱਲ ਜਾਂਦਾ ਦਰਬਾਰ ਸਾਹਿਬ ਵੀ ਜਾ ਕੇ, ਜਦੋਂ ਜਾਂਦੇ ਗੋਲਡਨ ਟੈਂਪਲ ਵੀ। 12 ਚੁਪਹਿਰੇ ਉੱਥੇ ਕੱਟੇ ਸੀ, ਹੁਣ ਇੱਥੇ ਕੱਟਾਂਗੇ। ਜਿੰਨੇ ਮਹਾਰਾਜ ਕਰਾਈ ਜਾਣਗੇ ਕਰੀ ਜਾਵਾਂਗੇ।
ਕੀ ਬਾਤ ਹੈ। ਇਕੱਲੇ ਆਏ ਹੋ?
ਨਾਲ ਦੇ ਗਵਾਂਢੀ ਆਏ ਤਿੰਨ ਚਾਰ।
ਗਵੰਡੀ ਨਾਲ ਆਏ ਹੋ। ਕਿੰਨਾ ਇੱਥੇ ਲੱਗਦਾ ਕਿ ਹੁਣ ਹਰ ਹਫਤੇ ਆਇਆ ਕਰੋਗੇ?
ਆ ਜਾਏਗਾ ਬਾਬਾ ਜੀ ਦੇ ਉਹਨਾਂ ਦੀ ਹੁਕਮ ਦੇ ਨਾਲ।
ਕੁਝ ਕਹਿਣਾ ਚਾਹੋਗੇ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਤਾਂ ਇਹ ਦੱਸੋ ਕਿੰਨੇ ਚਿਰ ਤੋਂ ਇੱਥੇ ਆ ਰਹੇ ਹੋ?
ਹਾਂਜੀ, ਅਸੀਂ 6-7 ਮਹੀਨੇ ਤੋਂ ਆ ਰਹੇ ਇੱਥੇ।
ਰੈਗੂਲਰ ਆਉਂਦੇ ਹੋ?
ਹਾਂਜੀ, ਗੁਰੂ ਹਾਂਜੀ, ਬਾਬਾ ਜੀ ਬੁਲਾਉਂਦੇ ਆ।
ਹਰ ਬੁੱਧਵਾਰ? ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ?
ਹਾਂਜੀ।
ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ?
ਬਹੁਤ ਬਹੁਤ ਆਨੰਦ ਆਉਂਦਾ।
ਅੱਛਾ, ਇਦਾਂ ਹੁੰਦਾ ਹੈ ਕਿ ਘਰੋਂ ਜਿਹੜਾ ਦੁੱਖ ਲੈ ਕੇ ਆਏ ਹੋ, ਰੋਂਦੇ ਰੋਂਦੇ ਆਏ ਹੋ, ਪਰ ਇੱਥੇ ਸੁੱਖ ਦੀ ਪ੍ਰਾਪਤੀ ਲੈ ਕੇ ਗਏ ਹੋ ਤੇ ਹੱਸਦੇ ਹੱਸਦੇ ਗਏ ਹੋ?
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ। ਜੋ ਵੀ ਆਪਾਂ ਪਰਮਾਤਮਾ ਅੱਗੇ ਸੱਚੇ ਮਨ ਨਾਲ ਮੰਗਦੇ ਹੋ, ਉਹ ਗੁਰੂ ਜੀ ਆਪਾਂ ਨੂੰ ਦਿੰਦੇ। ਜੇ ਆਪਾਂ ਨੂੰ ਦੁੱਖ ਵੀ ਹੁੰਦਾ ਨਾ, ਸਿਮਰਨ ਕਰਕੇ ਉਹ ਦੁੱਖ ਦਾ ਜਿਹੜਾ ਆਪਣਾ ਹੁੰਦਾ ਨਾ ਅਹਿਸਾਸ ਬਹੁਤ ਘੱਟ ਹੋ ਜਾਂਦਾ ਹੈ। ਬਹੁਤ ਆਨੰਦ ਮਿਲਦਾ, ਬਹੁਤ।
ਇਕੱਲੇ ਆਏ ਹੋ ਕਿ ਫੈਮਿਲੀ ਨਾਲ ਆਏ ਹੋ?
ਨਹੀਂ ਜੀ, ਮੈਂ ਇਕੱਲੀ ਆਨੀ ਜਾਂ ਮੇਰੇ ਵੱਡੇ ਦੀਦੀ ਆਂਦੇ ਨਾਲ।
ਅੱਛਾ, ਫੈਮਿਲੀ ਨਾਲ ਨਹੀਂ ਆਉਂਦੇ?
ਉਹ ਜਾਂਦੇ ਆ, ਸਕੂਲ ਜਾਂਦੇ ਆ, ਹਸਬੈਂਡ ਜੌਬ ਤੇ ਜਾਂਦੇ ਆ।
ਅੱਛਾ ਅੱਛਾ।
ਹਾਂਜੀ।
ਲੱਗਦਾ ਹੈ ਕਿ ਇੱਥੇ ਹਰ ਕਿਸੇ ਨੂੰ ਆਉਣਾ ਚਾਹੀਦਾ ਹੈ?
ਹਾਂਜੀ ਹਾਂਜੀ, ਜੋ ਵੀ ਇੱਥੇ ਆਏਗਾ ਉਹ ਖੁਸ਼ ਹੋ ਕੇ ਜਾਏਗਾ।
ਕੋਈ ਮੈਸੇਜ ਦੇਣਾ ਚਾਹੋਗੇ?
ਬਸ ਜੀ, ਇਹੀ ਸੰਗਤਾਂ ਨੂੰ ਮੈਸੇਜ ਹੈ ਕਿ ਗੁਰੂ ਘਰ ਆਓ, ਸਭ ਕੁਝ ਮਿਲੂਗਾ, ਕਿਸੇ ਚੀਜ਼ ਦੀ ਘਾਟ ਨਹੀਂ ਰਹੂਗੀ।
ਜੀ, ਤੁਹਾਡੇ ਇੱਥੇ ਆ ਕੇ ਕਿੰਨੇ ਕੁ ਮੁਰਾਦਾਂ ਨੇ ਜਿਹੜੇ ਕਿ ਪੂਰੀਆਂ ਹੋਈਆਂ?
ਹਾਂਜੀ, ਬਹੁਤ। ਜੋ ਵੀ ਪਰਮਾਤਮਾ ਕੋਲ ਮੈਂ ਮੰਗਿਆ, ਗੁਰੂ ਨੇ ਮੈਨੂੰ ਉਹੀ ਦਿੱਤਾ ਹੈ। ਮੈਂ ਕਦੇ ਵੀ ਐਦਾਂ ਨਹੀਂ ਹੋਇਆ ਕਿ ਮੈਂ ਗੁਰੂ ਅੱਗੇ ਅਰਦਾਸ ਕੀਤੀ ਹੋਵੇ ਤੇ ਮੇਰੀ ਅਰਦਾਸ ਪੂਰੀ ਨਹੀਂ ਹੋਵੇ। ਜੋ ਵੀ ਪਰਮਾਤਮਾ ਅੱਗੇ ਮੰਗਦੇ, ਗੁਰੂ ਝੋਲੀਆਂ ਭਰਦਾ ਹੈ।
Waheguru Ji Ka Khalsa, ਵਾਹਿਗੁਰੂ ਜੀ ਕੀ
ਠੀਕ ਹੈ ਜੀ, ਵਧੀਆ।
ਹਰ ਬੁੱਧਵਾਰ ਆਉਂਦੇ ਹੋ?
ਨਹੀਂ ਨਹੀਂ, ਮੈਂ ਤਾਂ ਪਹਿਲੀ ਵਾਰੀ ਆਈ ਹਾਂ।
ਪਹਿਲੀ ਵਾਰ ਆਏ ਹੋ, ਕਿੰਨਾ ਕੁ ਆਨੰਦ ਆ ਰਿਹਾ ਹੈ?
ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ। ਹੁਣ ਹਰ ਬੁੱਧਵਾਰ ਆਇਆ ਕਰੋਗੇ?
ਕੋਸ਼ਿਸ਼ ਇਹੀ ਰਹੇਗੀ।
ਕਿੱਧਰੋਂ ਰਹਿੰਦੇ ਹੋ?
ਅਸੀਂ ਰਹਿੰਦੇ ਇੱਥੇ ਹੀ ਆ, ਪਰ ਪਹਿਲਾਂ ਮੈਂ ਅੰਮ੍ਰਿਤਸਰ ਜਾਂਦੀ ਸੀ। ਉੱਥੇ ਸ਼ਹੀਦਾਂ ਸਾਹਿਬ ਜਾਈਦਾ ਸੀ।
ਤੇ ਹੁਣ ਇਹ ਲੱਗ ਰਿਹਾ ਵੀ ਇਹ ਇੱਥੇ ਆ ਕੇ ਵੀ ਅੰਮ੍ਰਿਤਸਰ ਚੱਲ ਗਏ ਜਾਂ ਇੱਥੇ ਚੱਲ ਗਏ, ਗੱਲ ਇੱਕੋ ਹੀ ਹੈ?
ਇੱਕੋ ਹੀ ਆ।
ਕਿੱਥੇ ਆ? ਤੇ ਇਸ ਦੇ ਨਾਲ ਇਹ ਦੱਸੋਗੇ ਕਿ ਕਿਸ ਤਰੀਕੇ ਨਾਲ ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਕਿੰਨਾ ਕੁ ਆਨੰਦ ਆ ਰਿਹਾ?
ਬਹੁਤ ਵਧੀਆ, ਮਨ ਨੂੰ ਸ਼ਾਂਤੀ ਮਿਲ ਰਹੀ।
ਅੱਛਾ, ਐ ਹੋਇਆ ਕਿ ਹਾਂ ਕੋਈ ਦਿਲ ਦੇ ਵਿੱਚ ਕੋਈ ਮੁਰਾਦ ਲੈ ਕੇ ਆਏ ਹੋ ਤੇ ਇੱਥੇ ਆ ਕੇ ਜਾਂ ਫਿਰ ਬਾਬੇ ਦੇ ਘਰ ਜਾ ਕੇ ਹਾਜ਼ਰੀ ਭਰੀ?
ਦੇ ਘਰ ਤੇ ਆਪਣੇ ਆਪ ਹੀ ਹੋ ਜਾਂਦੀਆਂ ਪੂਰੀਆਂ ਸਾਰੀਆਂ ਗੱਲਾਂ।
ਕੋਈ ਇਦਾਂ ਦੀ ਗੱਲ ਦੱਸੋਗੇ ਜੋ ਕਿ ਤੁਹਾਡੀ ਮਨੋਕਾਮਨਾ ਪੂਰੀ ਹੋਈ ਹੋਵੇ?
ਬਹੁਤ ਕੁਝ ਹੁੰਦਾ ਆ, ਬਹੁਤ ਕੁਝ ਵਾਪਰਿਆ। ਅੰਮ੍ਰਿਤਸਰ ਸਾਹਿਬ ਜਾਈਦਾ, ਇੱਕ ਇੱਕ ਚੀਜ਼ ਮੰਗੋ 10 ਮਿਲਦੀਆਂ।
ਕੀ ਬਾਤ ਹੈ। ਕੋਈ ਕੁਝ ਕਹਿਣਾ ਚਾਹੂੰਗੇ ਜਿਹੜੇ ਦਰਸ਼ਕ ਘਰ ਬੈਠੇ ਨੇ ਉਹਨਾਂ ਨੂੰ?
ਬਹੁਤ ਵਧੀਆ, ਗੁਰੂ ਘਰ ਵਿਸ਼ਵਾਸ ਨਾਲ ਸਭ ਕੁਝ ਮਿਲਦਾ ਜੀ।
ਲੋ ਜੀ, ਆਪਾਂ ਸਾਰੀਆਂ ਸੰਗਤਾਂ ਨਾਲ ਗੱਲ ਕਰ ਲਈਏ। ਜੇ ਗੱਲ ਕੀਤੀ ਜਾਵੇ ਇੱਥੇ ਮੁਰਾਦਾਂ ਦੀ, ਤੁਹਾਨੂੰ ਦੱਸ ਦੇ ਕਿ ਇੱਥੇ ਰਹਿ ਕੇ ਹਰ ਇੱਕ ਮੁਰਾਦ ਜਿਹੜੀ ਹੈ ਪੂਰੀ ਹੋ ਜਾਂਦੀ ਹੈ। ਦੂਰੋਂ ਦੂਰੋਂ ਲੋਕ ਇੱਥੇ ਆਏ ਹੋਏ ਨੇ ਆਪਣੇ ਮੁਰਾਦਾਂ ਲੈ ਕੇ। ਇੱਥੇ ਆ ਕੇ ਲੋਕਾਂ ਨੂੰ ਬਹੁਤ ਜ਼ਿਆਦਾ ਆਨੰਦ ਆਉਂਦਾ ਹੈ। ਲੋਕਾਂ ਦੇ ਸਾਰੇ ਦੁੱਖ ਜਿਹੜੇ ਨੇ ਖਤਮ ਹੋ ਜਾਂਦੇ ਨੇ ਤੇ ਉਸ ਦੁੱਖ ਸੁੱਖ ਦੀ ਯਾਨੀ ਕਿ ਖੁਸ਼ੀ ਦੀ ਪ੍ਰਾਪਤੀ ਕਰਕੇ ਜਿਹੜੇ ਇੱਥੇ ਜਾਂਦੇ ਨੇ। ਸੋ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।